ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜਿਉ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੇ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੋਗੀ ਪੀਰ ਜੀ ਦੇ ਸਥਾਨ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਬੈਠੇ ਗੁਰੂ ਸੰਗਤ ਜੀ, ਆਪ ਨੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਸਰਵਣ ਕੀਤੇ, ਅਰਦਾਸ ਉਪਰੰਤ ਹੁਕਮਨਾਮਾ ਸਰਵਣ ਕੀਤਾ। ਹੁਣ ਕਰੋ ਕਿਰਪਾ, ਦਿਓ ਅਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜੋ ਅੱਜ ਗੁਰੂ ਮਹਾਰਾਜ ਨੇ ਆਪਾਂ ਨੂੰ ਹੁਕਮ ਬਖਸ਼ਿਆ ਹੈ, ਉਸ ਤੇ ਗੁਰਮਤਿ ਅਨੁਸਾਰ ਵਿਚਾਰ ਕਰ ਲਈਏ ਅਤੇ ਥੋੜ੍ਹਾ ਜਿਹਾ ਆਪਣਾ ਆਪ ਜੀ ਨੂੰ ਚਾਹਲਾਂ ਦੇ ਇਤਿਹਾਸ ਬਾਰੇ ਮੈਂ ਜਾਣੂ ਕਰਾਉਣਾ ਚਾਹੁੰਦਾ ਹਾਂ। ਇਹ ਜਿਹੜੀ ਚਾਹਲ ਕੌਮ ਹੈ ਨਾ ਜੀ, ਇਹ ਜੋਗਰ ਰੱਲੇ ਹੈੱਡਕੁਆਟਰ ਇਹਨਾਂ ਦਾ ਸੀ। ਇਹਨਾਂ ਦੇ ਵੱਡੇ ਵਡੇਰੇ ਹੋਏ ਨੇ ਬਾਬਾ ਰਾਮ ਜੋਗੀ ਪੀਰ ਜੀ। ਉਹਨਾਂ ਦੇ ਪਿਤਾ ਜੀ ਰਾਜੇ ਸਨ, ਉਹ ਰਾਜਿਆਂ ਦੇ ਪੁੱਤਰ ਸਨ ਤੇ ਜੋਗੀਆਂ ਨਾਲ ਬੈਠ ਕੇ ਉਹਨਾਂ ਨੇ ਨਾਮ ਬਾਣੀ ਦਾ ਅਧਿਐਨ ਕੀਤਾ ਉਸ ਸਮੇਂ ਅਤੇ ਉਹ ਜੋਗੀ ਪ੍ਰਸਿੱਧ ਹੋ ਗਏ। ਉਸ ਤੋਂ ਬਾਅਦ ਉਹਨਾਂ ਦੀ ਹਕੂਮਤ ਚੱਲਦੀ ਸੀ, ਭੀਖੀ ਦੀ ਰਿਆਸਤ ਸੀ। ਜਦੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਇਲਾਕੇ ਵਿੱਚ ਗਏ ਆ, ਪਟਿਆਲੇ ਤੋਂ ਅੱਗੇ ਭੀਖੀ ਗਏ ਆ, ਉਸ ਸਮੇਂ ਗੈਂਡੇ ਤੇ ਦੇਸੂ ਚਾਹਲ ਦਾ ਉੱਥੇ ਰਾਜ ਸੀ, ਦੋਨਾਂ ਦਾ ਸਿੱਕਾ ਚੱਲਦਾ ਸੀ ਉਸ ਇਲਾਕੇ ਦੇ ਵਿੱਚ। ਇਹ ਜਿਹੜੀ ਰਿਆਸਤ ਹੈ, ਇਹ ਸੰਗਰੂਰ ਤੋਂ ਸ਼ੁਰੂ ਹੋ ਕੇ ਭੀਖੀ, ਬਰਨਾਲਾ, ਸੰਗਰੂਰ, ਪਾਤੜਾਂ, ਖਨੌਰੀ, ਕੈਥਲ, ਇਹ ਸਾਰੇ ਇਲਾਕੇ ਵਿੱਚ ਫੈਲੀ ਹੋਈ ਸੀ। ਜੀਂਦ, ਨਰਵਾਣਾ, ਗੋਹਾਣਾ, ਟੋਹਾਣਾ, ਇਹ ਸਾਰਾ ਇਲਾਕਾ ਇਸ ਰਿਆਸਤ ਦੇ ਅੰਦਰ ਅੰਦਰ ਆਉਂਦਾ ਸੀ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗਏ ਤੇ ਗੈਂਡਾ ਤੇ ਦੇਸੂ ਇਹ ਦੋਵੇਂ ਉਹਨਾਂ ਦੇ ਚਰਨਾਂ 'ਚ ਆਏ ਤੇ ਗੁਰੂ ਮਹਾਰਾਜ ਜੀ ਇਹਨਾਂ ਨੂੰ ਕਿਹਾ ਕਿ ਤੁਸੀਂ ਸਖੀ ਸਰਵਰ ਦੀ ਪੂਜਾ ਛੱਡ ਦਿਓ ਤੇ ਗੁਰੂ ਕਾ ਨਾ ਗੁਰੂ ਨਾਨਕ ਸਾਹਿਬ ਦੇ ਨਾਮ ਨਾਲ ਜੁੜੋ, ਉਹਨਾਂ ਦਾ ਬਖਸ਼ਿਆ ਨਾਮ ਜਪੋ। ਤੇ ਦੋਵੇਂ ਮੰਨ ਗਏ। ਦੋਵੇਂ ਮੰਨ ਗਏ ਤੇ ਉਹਨਾਂ ਨੇ ਕਿਹਾ ਕਿ ਪੰਜ ਤੀਰ ਦਿੱਤੇ ਦੇਸੂ ਚਾਹਲ ਨੂੰ, ਦੇਸੂ ਨੂੰ ਤੀਰ ਦਿੱਤੇ। ਜਦੋਂ ਦੇਸੂ ਉੱਥੇ ਗਿਆ ਨਾ ਆਪਣੇ ਕਿਲੇ ਦੇ ਵਿੱਚ, ਤੇ ਉਹਦੇ ਜਿਹੜੇ ਚੇਲੇ ਚਾਟੜੇ ਸੀ, ਜਿਹੜੇ ਉਹਨੂੰ ਸਖੀ ਸਰਵਰ ਦਾ ਡੰਡਾ ਫੜਾਈ ਫਿਰਦੇ ਸੀ, ਉਹਨਾਂ ਨੇ ਚੁੱਕ ਚੁਕਾ ਕੇ ਉਹਦੇ ਤੀਰ ਤੁੜਵਾ ਦਿੱਤੇ। ਜਦੋਂ ਆ ਕੇ ਪਤਾ ਲੱਗਾ ਗੁਰੂ ਮਹਾਰਾਜ ਨੂੰ, ਗੁਰੂ ਮਹਾਰਾਜ ਨੇ ਕਿਹਾ ਕਿ ਦੇਸੂ ਦੀ ਕੁਲ ਦਾ ਨਾਸ ਹੋ ਜਾਏਗਾ। ਦੇਸੂ ਦੀ ਕੁਲ ਦਾ ਨਾਸ ਹੋ ਗਿਆ। ਤਪੇ ਦੇ ਲੋਕ ਇਕੱਠੇ ਹੋ ਕੇ ਗੁਰੂ ਮਹਾਰਾਜ ਕੋਲ ਗਏ, ਕਹਿੰਦੇ ਕਿ ਮਹਾਰਾਜ ਜੀ, ਕਿ ਤੁਹਾਡੇ ਬਚਨਾਂ ਦੇ ਨਾਲ ਉਹਨਾਂ ਦੀ ਕੁਲ ਦਾ ਨਾਸ ਹੋ ਜਾਣਾ, ਪਰੰਤੂ ਸਾਡੀਆਂ ਰਿਸ਼ਤੇਦਾਰੀਆਂ ਚਾਹਲਾਂ 'ਚ ਬਹੁਤ ਆ। ਜਿਹੜਾ ਤਪਾ ਪਿੰਡ ਆ ਨਾ, ਉਹ ਸਿੱਧੂਆਂ ਦਾ, ਮਲਵਈਆਂ ਦਾ ਸੀ, ਤੇ ਜਿਹੜੇ ਇਹ ਚਾਹਲ ਆ, ਇਹ ਚਾਹਲਾਂ ਦੇ ਭਿੱਖੀ ਦੇ ਵਿੱਚ ਰਿਆਸਤ ਦੇ ਵਿੱਚ ਸੀ ਸਾਰੇ। ਫਿਰ ਗੁਰੂ ਮਹਾਰਾਜ ਨੇ ਕਿਹਾ, ਜੋ ਤੁਹਾਡੀਆਂ ਰਿਸ਼ਤੇਦਾਰੀਆਂ ਉਹਨਾਂ ਨੂੰ ਕੁਛ ਨਹੀਂ ਹੋਵੇਗਾ, ਤੁਸੀਂ ਵਾਹਿਗੁਰੂ ਦਾ ਨਾਮ ਜਪਿਆ ਕਰੋ। ਜਿਹੜਾ ਗੈਂਡਾ ਚਾਹਲ ਸੀ, ਉਹਨੇ ਬੜਾ ਲੰਮਾ ਸਮਾਂ ਰਾਜ ਕੀਤਾ। ਉਹਨੂੰ ਆਲਾ ਸਿੰਘ ਪਟਿਆਲੇ ਵਾਲਿਆਂ ਨੇ ਹਰਾ ਕੇ ਤੇ ਭਿੱਖੀ ਤੇ ਕਬਜ਼ਾ ਕਰ ਲਿਆ। ਜਦੋਂ ਭਿੱਖੀ ਤੇ ਕਬਜ਼ਾ ਕਰ ਲਿਆ ਨਾ, ਫਿਰ ਉਦੋਂ ਬਾਅਦ ਉਹਨੂੰ ਜਦੋਂ ਗੈਂਡਾ ਚਾਹਲ ਮਾਰਿਆ ਗਿਆ ਤੇ ਆਲਾ ਸਿੰਘ ਨੂੰ ਰਾਤ ਫਿਰ ਬਾਬਾ ਜੀ ਨੇ ਦਰਸ਼ਨ ਦਿੱਤੇ ਤੇ ਕਿਹਾ ਵੀ ਤੇਰੀ ਗਤੀ ਇਸੇ 'ਚ ਆ, ਤੇਰਾ ਰਾਜ ਭਾਗ ਬਰਬਾਦ ਹੋ ਜਾਊਗਾ ਜੇਕਰ ਤੂੰ ਸਾਡੇ ਸਥਾਨਾਂ ਦੀ ਪੂਜਾ ਨਹੀਂ ਮਨਾਏਗਾ। ਉਸ ਸਮੇਂ ਜਿਹੜੀ ਉੱਥੇ ਬੁਲੰਦੀ ਬਣੀ ਆ, ਚਾਰ ਸੌ ਕਿੱਲਾ ਜ਼ਮੀਨ ਚਾਹਲਾਂ ਦੀ ਰਿਆਸਤ ਦੀ ਅਜੇ ਵੀ ਉੱਥੇ ਪਈ ਆ, ਉਹਦੇ ਵਿੱਚ ਸੱਤ ਮੰਜ਼ਲੀ ਬੁਲੰਦੀ ਜਿਹੜੀ ਆ ਉਸ ਸਮੇਂ ਆਪਣੇ ਆਲਾ ਸਿੰਘ ਪਟਿਆਲੇ ਵਾਲੇ ਨੇ ਬਣਾ ਕੇ ਦਿੱਤੀ ਸੀ। ਇਹ ਆ ਚਾਹਲਾਂ ਦਾ ਇਤਿਹਾਸ। ਇਹ ਜਿਹੜੇ ਗੁਰਸਿੱਖ ਨੇ, ਬੜੇ ਬੜੇ ਮਹਾਂਪੁਰਸ਼ ਸਾਡੇ ਪਿੰਡ 'ਚ ਹੋਏ ਨੇ, ਸੰਤ ਬਾਬਾ ਜੀਵਨ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦਾ ਨਾਂ ਤੋਂ ਅਨੇਕਾਂ ਹੀ ਲੋਕ ਪ੍ਰਸ਼ਾਦੇ ਛਕੀ ਜਾ ਰਹੇ ਨੇ। ਐਸਾ ਉਹਨਾਂ ਨੇ ਸੇਵਾ ਕੀਤੀ ਹੈ, ਐਸੇ ਸੰਤ ਹੋਏ ਨੇ। ਸੋ ਆਓ ਆਪਾਂ ਅੱਜ ਹੁਕਮਨਾਮੇ ਦੀ ਵਿਚਾਰ ਕਰੀਏ ਜੀ। ਸੋਰਠ ਮਹੱਲਾ ਪੰਜਵਾਂ। ਇਹ ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਅਤੇ ਉਹਨਾਂ ਵੱਲੋਂ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਉਨੱਤੀ ਨੰਬਰ ਅੰਗ ਤੇ ਦਰਜ ਕੀਤੀ ਗਈ ਹੈ, ਵਰਣਨ ਕੀਤੀ ਗਈ ਹੈ, ਲਿਖੀ ਗਈ ਹੈ ਜੀ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜਿਨ੍ਹਾਂ ਦੇ ਮਨ ਦੇ ਵਿੱਚ ਪਰਮਾਤਮਾ ਵਸ ਜਾਂਦਾ ਨਾ, ਉਹ ਫਿਰ ਉਹਨਾਂ ਦੀ ਐਸੀ ਅਵਸਥਾ ਬਣ ਜਾਂਦੀ ਹੈ ਕਿ ਜੀਵਦਿਆਂ ਮਰ ਮਾਰ ਨਾ ਪਛੋਤਾਈਐ। ਉਹ ਜੀਂਦੇ ਹੀ ਆਪਣੇ ਆਪ ਨੂੰ ਮਰੇ ਸਮਝਣ ਲੱਗ ਪੈਂਦੇ ਨੇ। ਸ਼ਹੀਦ ਬਾਬਾ ਦੀਪ ਸਿੰਘ ਜੀ ਸਨ, ਉਹਨਾਂ ਦੇ ਸ਼ਹੀਦ ਹੋਣ ਤੋਂ ਪਹਿਲਾਂ ਹੀ ਉਹਨਾਂ ਦੇ ਨਾਂ ਨਾਲ ਸ਼ਹੀਦ ਲੱਗਾ ਹੋਇਆ ਸੀ, ਕਿਉਂਕਿ ਜਿਹੜੀ ਸ਼ਹੀਦਾਂ ਦੀ ਮਿਸਲ ਉਹਨਾਂ ਖੜੀ ਕੀਤੀ ਹੈ ਨਾ, ਆਪਣੇ ਜੀਂਦਿਆਂ ਖੜੀ ਕੀਤੀ ਹੈ। ਤੇ ਸ਼ਹੀਦਾਂ ਦੀ ਮਿਸਲ ਜਿਹੜੀ ਇਹਦਾ ਹੈੱਡਕੁਆਟਰ ਤਲਵੰਡੀ ਸਾਬੋ ਦਮਦਮਾ ਸਾਹਿਬ ਹੁੰਦਾ ਸੀ। ਤੇ ਜਦੋਂ ਅਬਦਾਲੀ ਨੂੰ ਇੱਕ ਵਾਰ ਲੁੱਟਿਆ ਨਾ, ਤੇ ਬਾਬਾ ਦੀਪ ਸਿੰਘ ਨੂੰ ਇੱਕ ਲੱਖ ਇੱਕੀ ਹਜ਼ਾਰ ਰੁਪਈਆ ਲੁੱਟ ਦੇ ਵਿੱਚੋਂ ਮਿਲਿਆ ਸੀ।
ਤੇ ਉਹਦੇ ਨਾਲ ਉਹਨਾਂ ਸੇਵਾਵਾਂ ਕਰਾਈਆਂ ਗੁਰੂ ਘਰ ਦੀਆਂ ਉੱਥੇ। ਇਸ ਕਰਕੇ ਐਸੇ ਪੁਰਖ ਹੁੰਦੇ ਆ, ਜੀਵਦਿਆਂ ਮਰ ਮਾਰਨਾ ਪਛੋਤਾਈ, ਉਹਨਾਂ ਦੇ ਮਨ ਵਿੱਚ ਪਰਮਾਤਮਾ ਵਸ ਗਿਆ, ਜੈ ਜੈਕਾਰ ਕਰੇ ਸਭ ਕੋਈ। ਅੱਜ ਸਾਰੀ ਦੁਨੀਆ ਉਹਨਾਂ ਦੀ ਜੈ ਜੈਕਾਰ ਕਰਨ ਲਈ ਬਾਬਾ ਦੀਪ ਸਿੰਘ ਜੀ ਦੀ। ਬਾਬਾ ਦੀਪ ਸਿੰਘ ਜੀ ਨੂੰ ਪਤਾ ਸੀ ਕਿ ਮੈਂ ਚੱਲਿਆ ਤੇ ਮੈਂ ਸ਼ਹੀਦ ਹੋ ਜਾਣਾ, ਕਿਉਂਕਿ ਅੱਗੇ ਫੌਜ ਬਹੁਤ ਭਾਰੀ ਹੈ, ਪਰੰਤੂ ਉਹਨਾਂ ਜੋ ਮਰਨ ਮਨ ਵਿੱਚ ਪ੍ਰਣ ਕਰ ਲਿਆ ਸੀ, ਕਿਉਂਕਿ ਉਹਨਾਂ ਆਪਣੇ ਆਪ ਨੂੰ ਪਹਿਲਾਂ ਸ਼ਹੀਦ ਸਮਝ ਲਿਆ ਸੀ, ਆਪਣੇ ਆਪ ਨੂੰ ਮਰਿਆ ਹੋਇਆ ਸਮਝ ਲਿਆ ਸੀ। ਐਸੇ ਗੁਰਮੁਖ ਪਿਆਰੇ ਹੁੰਦੇ ਨੇ, ਉਹਨਾਂ ਨੂੰ ਕਿਉਂਕਿ ਉਹਨਾਂ ਦਾ ਮਨ ਸਹਿਜ ਅਵਸਥਾ ਵਿੱਚ ਆਇਆ ਹੁੰਦਾ, ਉਹਨਾਂ ਨੂੰ ਨਾ ਤੇ ਦਰਦ ਹੁੰਦੀ ਆ, ਨਾ ਦੁੱਖ ਹੁੰਦਾ, ਨਾ ਉਹ ਖੁਸ਼ੀ ਤੇ ਬਹੁਤੇ ਖੁਸ਼ੀ ਹੁੰਦੇ ਆ। ਉਹ ਜਿਵੇਂ ਵੀ ਆ ਅਕਾਲ ਪੁਰਖ ਦੇ ਭਾਣੇ ਵਿੱਚ ਰਹਿੰਦੇ ਨੇ। ਅੱਜ ਸਾਰੀ ਦੁਨੀਆ ਉਹਨਾਂ ਦੀ ਜੈ ਜੈਕਾਰ ਕਰ ਰਹੀ ਹੈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨਾ ਜਾਈ। ਇਹ ਪੂਰੇ ਗੁਰੂ ਦੀ ਵਡਿਆਈ ਹੈ। ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ, ਅਰਧ ਉਰਧ ਕੇ ਪਚਮੁਆ ਚਾਰੋਂ ਵੇਦੋਂ ਮਾਹੇ। ਜਿਹੜਾ ਬ੍ਰਾਹਮਣ ਆ ਨਾ, ਇਹਨੂੰ ਭਗਤਾਂ ਨੇ ਕਿਹਾ ਕਿ ਇਹ ਜਗਤ ਦਾ ਗੁਰੂ ਆ, ਭਗਤਾਂ ਦਾ ਗੁਰੂ ਹੀ ਨਹੀਂ ਹੋ ਸਕਦਾ। ਜੇ ਭਗਤਾਂ ਦਾ ਗੁਰੂ ਹੁੰਦਾ ਤੇ ਤਰਲੋਚਨ ਧੰਨਾ ਭਗਤ ਜੀ ਨੂੰ ਮਜ਼ਾਕ ਕਿਉਂ ਕਰਦਾ? ਇਸ ਕਰਕੇ ਭਗਤਾਂ ਦਾ ਗੁਰੂ ਨਹੀਂ। ਤਰਲੋਚਨ ਤੇ ਰੋਜ਼ ਠਾਕਰਾਂ ਦੇ ਇਸ਼ਨਾਨ ਕਰਾਉਂਦਾ ਸੀ, ਦੁੱਧ ਉਹਨਾਂ ਦੇ ਮੂੰਹ ਨੂੰ ਲਾ ਕੇ ਬਾਟਾ ਆਪ ਹੀ ਜਾਂਦਾ ਸੀ। ਜਦੋਂ ਭਗਤ ਧੰਨਾ ਜੀ ਨੇ ਭੋਲੇ ਭਾ ਠਾਕਰ ਲਿਆਂਦਾ ਤੇ ਲਿਆ ਕੇ ਰੱਖਤਾ, ਉਹ ਕਹਿੰਦਾ ਪ੍ਰਸ਼ਾਦੇ ਵੀ ਛਕਦਾ, ਉਹ ਕਹਿੰਦਾ ਮੈਂ ਤੇ ਛਕਾਊਂਗਾ। ਉਹਨੇ ਹੱਠ ਨਹੀਂ ਕੀਤਾ, ਉਹਨੇ ਕਿਹਾ ਮਹਾਰਾਜ ਤੁਸੀਂ ਛਕੋਗੇ ਤੇ ਮੈਂ ਛਕਣਾ, ਨਹੀਂ ਤੇ ਮੈਂ ਨਹੀਂ ਛਕਣਾ। ਦੋ ਦਿਨ ਬੈਠੇ ਰਹੇ, ਤੀਜੇ ਦਿਨ ਭਗਵਾਨ ਆਏ, ਉਹ ਕਹਿੰਦੇ ਵੀ ਛਕਾ ਦੇ। ਉਹ ਲੱਗੇ ਛਕਣ, ਕਹਿੰਦੇ ਵੀ ਰੋਟੀਆਂ ਸੁੱਕ ਗਈਆਂ। ਕਹਿੰਦੇ ਮਹਾਰਾਜ ਜੀ ਪਹਿਲਾਂ ਆ ਜਾਂਦੇ, ਤਾਜ਼ੀਆਂ ਲਿਆਂਦੀਆਂ ਸੀ। ਕਹਿੰਦੇ ਤੇਰੀ ਲੱਸੀ ਖੱਟੀ ਹੋ ਗਈ ਹੈ। ਕਹਿੰਦਾ ਮਹਾਰਾਜ ਜੀ ਪਹਿਲਾਂ ਆ ਜਾਂਦੇ, ਤਾਜ਼ੀ ਲਿਆਂਦੀ ਸੀ, ਹੁਣ ਤੇ ਤੁਸੀਂ ਵੀ ਇਹੋ ਖਾਓਗੇ ਤੇ ਮੈਂ ਵੀ ਖਾਵਾਂ ਇਹੋ ਖਾਵਾਂਗਾ। ਚਤਰਾਈ ਨਾ ਚਤਰਭੁਜ ਪਾਇਆ, ਭੋਲੇ ਭਾਏ ਮਿਲੇ ਰਘੁਰਾਇਆ। ਤੇ ਭਗਤ ਧੰਨਾ ਜੀ ਦਾ ਸਿੱਧਾ ਮਿਲਾਪ ਹੋ ਗਿਆ ਤੇ ਤਰਲੋਚਨ ਜਿਹੜਾ ਉਹਨੂੰ ਠਾਕਰ ਦਿੰਦਾ ਸੀ, ਉਹਦੇ ਨਾਲ ਮਜ਼ਾਕ ਕਰਦਾ ਸੀ, ਉਹ ਤੁਰਿਆ ਫਿਰਦਾ ਰਿਹਾ, ਮੁੜ ਕੇ ਉਹ ਭਗਤ ਬਣਿਆ ਹੀ ਨਹੀਂ। ਗੁਰ ਪੂਰੇ ਕੀ ਵਡਿਆਈ, ਪੂਰੇ ਗੁਰੂ ਜਿਨ੍ਹਾਂ ਨੂੰ ਮਿਲ ਜਾਂਦੇ ਆ ਨਾ, ਇਹ ਵਡਿਆਈ ਇਹੋ ਹੀ ਉਹ ਪਰਮਾਤਮਾ ਨਾਲ ਮਿਲਦੇ ਨੇ, ਤਾਂ ਕਿ ਕੀਮਤ ਕਹੀ ਨਾ ਜਾਈ। ਉਹਨਾਂ ਦੀ ਕੀਮਤ ਕੋਈ ਨਹੀਂ ਪਾ ਸਕਦਾ। ਅੱਜ ਕੋਈ ਕੀਮਤ ਪਾ ਸਕਦਾ? ਜਿਹੜੇ ਗੁਰਮੁਖ ਪਿਆਰੇ ਗੁਰੂ ਘਰਾਂ ਦੇ ਸੇਵਾਵਾਂ ਨਿਭਾ ਰਹੇ ਆ, ਜਿਹੜੇ ਸੇਵਾਵਾਂ ਕਰ ਰਹੇ ਆ, ਉਹਨਾਂ ਤੇ ਐਸੀ ਬਖਸ਼ਿਸ਼ ਹੋਈ ਗੁਰਮੁਖਾਂ ਤੇ ਕਿ ਉਹਨਾਂ ਦੀ ਕੋਈ ਕੀਮਤ ਨਹੀਂ ਪਾਈ ਜਾ ਸਕਦੀ ਜੀ। ਹਉ ਕੁਰਬਾਨ ਜਾਈ ਤੇਰੇ ਨਾਵੈ। ਹੇ ਵਾਹਿਗੁਰੂ ਜੀ, ਅਸੀਂ ਤੁਹਾਡੇ ਨਾਮ ਤੋਂ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਤੁਹਾਡਾ ਨਾਮ ਨਿਧਾਨ ਐਸਾ ਹੈ ਕਿ ਨਖੁੱਟਦਾ ਵੀ ਨਹੀਂ ਹੈ। ਜਿੰਨਾ ਮਰਜ਼ੀ ਨਾਮ ਜਪੀ ਜਾਓ, ਕਦੇ ਨਾਮ ਮੁੱਕਦਾ? ਨਾਮ ਦੇ ਭੰਡਾਰ ਭਰੇ ਆ ਗੁਰੂ ਮਹਾਰਾਜ ਜੀ ਦੇ ਕੋਲ। ਇਸ ਕਰਕੇ ਅਸੀਂ ਉਸਦੇ ਨਾਮ ਤੋਂ ਕੁਰਬਾਨ ਜਾਂਦੇ ਹਾਂ।
ਜਿਸ ਨੂੰ ਬਖਸ਼ ਲਹੇ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਜਿਹਦੇ ਤੇ ਮਹਾਰਾਜ ਬਖਸ਼ਿਸ਼ ਕਰਦੇ ਆ ਨਾ, ਉਹੀ ਉਹਦਾ ਗੁਣ ਗਾਉਂਦੇ ਨੇ, ਉਹਦਾ ਨਾਮ ਜਪਦੇ ਨੇ। ਤੁਸੀਂ ਵੇਖੋ ਵੀ ਤੁਹਾਡਾ ਪਿੰਡ ਕਿੱਡਾ ਵੱਡਾ, ਦੋ ਤਿੰਨ ਹਜ਼ਾਰ ਦੀ ਆਬਾਦੀ ਆ, ਤੇ ਕਿੰਨੇ ਕੁ ਲੋਕੀ ਸਵੇਰੇ ਉੱਠ ਕੇ ਗੁਰੂ ਘਰ ਜਾਂਦੇ ਆ। ਜਿਨ੍ਹਾਂ ਤੇ ਬਖਸ਼ਿਸ਼ ਨਹੀਂ, ਉਹ ਨਹੀਂ ਜਾ ਸਕਦੇ। ਜਿਨ੍ਹਾਂ ਤੇ ਬਖਸ਼ਿਸ਼ ਉਹ ਹੀ ਜਾਂਦੇ ਆ। ਗੁਰਦੁਆਰੇ ਦੇ ਨਾਲ ਕੰਧ ਸਾਂਝੀ ਹੁੰਦੀ ਆ ਤੇ ਲੋਕੀ ਮੱਥਾ ਟੇਕਣ ਨਹੀਂ ਜਾਂਦੇ ਸਾਰੀ ਸਾਰੀ ਉਮਰ। ਐਸੇ ਲੋਕ ਵੀ ਹੈਗੇ ਆ। ਸਾਡੇ ਉੱਥੇ ਸ਼ਹਿਰ ਦੇ ਵਿੱਚ ਗੁਰਦੁਆਰਾ ਇੱਕ, ਉਹਦੇ ਸਾਹਮਣੇ ਘਰ ਵਾ। ਉਹਨੇ ਪਾਈਪ ਕੱਢੇ ਆਪਦੇ ਘਰ ਦੇ ਸਾਹਮਣੇ ਤੇ ਮੇਰੀ ਨਿਗਾਹ 'ਚ ਵੀ ਚਾਰ ਗੱਡੀਆਂ ਦੇ ਟਾਇਰ ਪਾੜ ਕੇ ਦਰਸ਼ਨ ਕਰਨ ਆਏ ਲੋਕਾਂ ਦੇ। ਉਹਨੂੰ ਜਦੋਂ ਕਹੀਦਾ, ਉਹ ਕਹਿੰਦਾ ਜੀ ਪੁੱਟ ਦਿਆਂਗੇ, ਗੱਲ ਫੇਰ ਉੱਥੇ ਦੀ ਉੱਥੇ ਹੀ। ਸੋ ਐਸੇ ਲੋਕ ਨੇ ਜਿਹੜੇ ਜਿਸ ਤੇ ਮਹਾਰਾਜ ਬਖਸ਼ਿਸ਼ ਕਰਦੇ ਨੇ, ਉਹ ਅੰਮ੍ਰਿਤ ਵੇਲੇ ਉੱਠਦੇ ਨੇ, ਇਸ਼ਨਾਨ ਕਰਦੇ ਨੇ, ਨਾਮ ਜਪਦੇ ਨੇ। ਆਪਾਂ ਸਾਰੇ ਪਿੰਡਾਂ 'ਚ ਬਹੁਤੇ ਰਹਿਣ ਵਾਲੇ ਆ। ਜਦੋਂ ਪਹਿਲੇ ਜਿਹੜੇ ਕਿਸਾਨ ਸੀ, ਜਿਹੜੇ ਚਾਰ ਵਜੇ ਹਲ ਜੋ ਲੈਂਦੇ ਸੀ ਤੇ ਅੱਠ ਵਜੇ ਨੂੰ ਆਪਣਾ ਕੰਮ ਕਰਕੇ ਮੁੜ ਆਉਂਦੇ ਸੀ, ਉਹਨਾਂ ਤੇ ਮਹਾਰਾਜ ਦੀ ਬਖਸ਼ਿਸ਼ ਹੁੰਦੀ ਸੀ। ਕਿਉਂਕਿ ਕਿਰਤ ਵਿਰਤ ਕਰ ਧਰਮ ਦੀ, ਧਰਮ ਦੀ ਕਿਰਤ ਕਰਨ ਵਾਸਤੇ ਸਾਨੂੰ ਗੁਰੂ ਮਹਾਰਾਜ ਨੇ ਕਿਹਾ। ਸਾਡਾ ਤੇ ਬਹੁਤਾ ਲੰਮਾ ਪੈਂਡਾ ਹੀ ਨਹੀਂਗਾ, ਨਾ ਬਹੁਤਾ ਫਲਸਫਾ ਬਹੁਤਾ ਖੁੱਲ੍ਹਾ ਕਿ ਸਾਨੂੰ ਬੜੇ ਭੇਦਾਂ ਭਰਮਾਂ 'ਚ ਲੰਘਣਾ ਪੈਣਾ। ਸਾਡੇ ਤੇ ਛੋਟੀ ਜਿਹੀ ਗੱਲ ਗੁਰੂ ਨਾਨਕ ਪਾਤਸ਼ਾਹ ਨੇ ਕਹੀ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ, ਚੌਥੀ ਗੱਲ ਹੀ ਕੋਈ ਨਹੀਂ। ਇਹਨਾਂ ਤਿੰਨਾਂ 'ਚ ਹੀ ਸਾਰਾ ਕੁਝ ਪ੍ਰਾਪਤ ਹੋ ਜਾਂਦਾ। ਪਿਛਲੇ ਬਜ਼ੁਰਗ ਸੀ ਜਿਹੜੇ, ਜਦੋਂ ਹਲ ਜਿਉਂਦੇ ਸੀ ਨਾ, ਉਦੋਂ ਬੀ ਲੈ ਕੇ ਜਾਂਦੇ ਸੀ, ਧਰਤੀ ਨੂੰ ਮੱਥਾ ਟੇਕਦੇ ਸੀ ਤੇ ਕਹਿੰਦੇ ਸੀ, ਕਿਉਂਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਧਰਤੀ ਸਭ ਤੋਂ ਮਹੱਤਵਪੂਰਨ ਮਾਤਾ ਹੈ, ਇਹਦੀ ਬੜੀ ਮਹੱਤਤਾ ਹੈ। ਮੱਥਾ ਟੇਕਦੇ ਸੀ ਤੇ ਛੱਟਾ ਦੇਣ ਲੱਗਿਆ ਪਤਾ ਕੀ ਕਹਿੰਦੇ ਸੀ? ਚਿੜੀ ਜਨੌਰ ਦੇ ਭਾਗਾਂ ਨੂੰ, ਰਾਹੀ ਪਾਂਧੀ ਦੇ ਭਾਗਾਂ ਨੂੰ, ਮਹਾਰਾਜ ਸਾਡੀ ਖੇਤੀ ਹੋਵੇ। ਤੇ ਹੁਣ ਕੀ ਹੋਣ ਡਿਆ? ਬੜੀ ਥੋੜ੍ਹੀ ਖੇਤੀ ਹੁੰਦੀ ਸੀ, ਬਹੁਤ ਥੋੜ੍ਹੇ ਦਾਣੇ ਹੁੰਦੇ ਸੀ, ਬੜੇ ਖੁਸ਼ ਰਹਿੰਦੇ ਸੀ, ਬੜੇ ਤੰਦਰੁਸਤ ਰਹਿੰਦੇ ਸੀ। ਹੁਣ ਕੀ ਹੁੰਦਾ? ਟਰੈਕਟਰਾਂ ਤੇ ਟੇਪਾਂ ਵੱਜਣ ਡਈਆਂ ਹੁੰਦੀਆਂ, ਡੈਂ ਡੈਂ ਕਰਦੇ ਜਾਂਦੇ, ਡੈਂ ਡੈਂ ਕਰਦੇ ਮੁੜ ਆਉਂਦੇ ਆ, ਕਦੇ ਰੱਬ ਦਾ ਨਾਂ ਨਹੀਂ ਲੈਂਦੇ, ਬਥੇਰੇ ਪੈਸੇ ਵੱਟਦੇ ਆ ਤੇ ਪੈਸੇ ਰੁਕਦੇ ਨਹੀਂ, ਫਿਰ ਸਾਧਾਂ ਕੋਲ ਤੁਰੇ ਫਿਰਦੇ ਆ, ਬਾਬਾ ਜੀ ਮਾਇਆ ਆਉਂਦੀ ਬੜੀ ਆ ਪਰ ਟਿਕਦੀ ਨਹੀਂ। ਤੇ ਅੱਗੇ ਜਿਹੜਾ ਬਾਬਾ ਬੈਠਾ, ਜੇ ਤੇ ਹੋਵੇ ਕੋਈ ਜੱਟ ਬਾਬਾ, ਉਹ ਤੇ ਕਹਿੰਦਾ ਮੇਰੀ ਕਿਹੜੀ ਟਿਕਦੀ ਆ, ਮੈਂ ਵੀ ਤੇ ਤੁਰਿਆ ਫਿਰਦਾ ਨਾ, ਕਦੇ ਕਿਸੇ ਡੇਰੇ ਕਦੇ ਕਿਸੇ ਡੇਰੇ। ਜੇ ਛੋਟਾ ਡੇਰਾ ਮੈਂ ਕਹਿੰਦਾ ਮੈਨੂੰ ਵੱਡਾ ਡੇਰਾ ਮਿਲ ਜੇ, ਜੇ ਛੋਟਾ ਗੁਰਦੁਆਰਾ ਤਾਂ ਮੈਂ ਕਹਿੰਦਾ ਮੈਨੂੰ ਵੱਡਾ ਗੁਰਦੁਆਰਾ ਮਿਲ ਜੇ। ਸੋ ਇਹ ਮਾਇਆ ਜਿਹੜੀ, ਇਸ ਕਰਕੇ ਜਿਨ੍ਹਾਂ ਤੇ ਬਖਸ਼ਿਸ਼ ਕਰ ਦਿੰਦੇ ਨੇ ਮਹਾਰਾਜ, ਉਹਨਾਂ ਦੀ ਮਾਇਆ ਵੀ ਟਿਕ ਜਾਂਦੀ ਆ ਤੇ ਉਹ ਪ੍ਰਮਾਤਮਾ ਦੇ ਗੁਣ ਵੀ ਗਾਉਂਦੇ ਹਨ। ਰਹਾਉ ਠਹਿਰਾਉ ਦੇ ਕੇ ਫਰਮਾਉਂਦੇ ਹਨ।
ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਪਰਵਾਸਾ ਤੇਰਾ। ਹੇ ਵਾਹਿਗੁਰੂ ਜੀ, ਤੁਸੀਂ ਵੱਡੇ ਮੇਰੇ ਬੜੇ ਸੁਆਮੀ ਹੋ। ਸੁਆਮੀ ਜਿਹੜਾ ਕਿਹਾ ਜਾਂਦਾ ਮਾਲਕ ਨੂੰ, ਜੇ ਇਸਤਰੀ ਆ ਤੇ ਉਹਦਾ ਸੁਆਮੀ ਪਤੀ ਹੁੰਦਾ। ਇਹ ਗੁਰੂ ਜਿੰਨੀ ਗੁਰਬਾਣੀ ਹੈ ਨਾ, ਇਹ ਜ਼ਿਆਦਾਤਰ ਇਸਤਰੀ ਰੂਪ ਵਿੱਚ ਸੰਬੋਧਨ ਕਰਕੇ ਗੁਰੂ ਮਹਾਰਾਜ ਜੀ ਨੇ ਲਿਖੀ ਹੈ ਤੇ ਉਚਾਰੀ ਹੈ। ਇਹਦੇ ਤੂੰ ਭਾਰੋ ਸੁਆਮੀ ਮੇਰਾ, ਤੁਸੀਂ ਮੇਰੇ ਸੁਆਮੀ ਹੋ, ਬਹੁਤ ਵੱਡੇ ਹੋ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ, ਗੋਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਇਸ ਕਰਕੇ ਤੁਸੀਂ ਬਹੁਤ ਵੱਡੇ ਹੋ, ਅਸੀਂ ਤੁਹਾਡੇ ਹੁਕਮ ਅਨੁਸਾਰ ਚੱਲਦੇ ਹਾਂ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ, ਮੈਂ ਤੁਹਾਡਾ ਖਰੀਦਿਆ ਹੋਇਆ ਮਹਾਰਾਜ ਬੰਦਾ ਵਾਂ। ਇੱਕ ਹੁੰਦਾ ਮੁਲਾਜ਼ਮ, ਉਹ ਆਜਮ ਮੌਕੇ ਦੇ ਹਾਕਮ ਨੇ, ਮੁੱਲ ਖਰੀਦੇ ਹੁੰਦੇ ਆ ਲੋਕ। ਉਹਨਾਂ ਕੋਲ ਨੌ ਘੰਟੇ ਅੱਠ ਘੰਟੇ ਡਿਊਟੀ ਕਰਾਉਣੀ ਤੇ ਉਹਨਾਂ ਨੂੰ ਤਨਖਾਹਾਂ ਦੇਣੀਆਂ। ਵਾਹਿਗੁਰੂ ਅਸੀਂ ਤੇ ਤੁਹਾਡੇ ਬੈ ਖਰੀਦ ਆ। ਇਸ ਕਰਕੇ ਭਾਰੋ ਸੁਆਮੀ ਮੇਰਾ, ਤੁਸੀਂ ਵੱਡੇ ਸੁਆਮੀ ਹੋ, ਤੁਹਾਡੇ ਤੋਂ ਵੱਡਾ ਹੋਰ ਕੋਈ ਨਹੀਂ ਹੈ। ਸੰਤਾਂ ਭਰਵਾਸਾ ਤੇਰਾ, ਤੇ ਸੰਤਾਂ ਨੂੰ ਮਹਾਰਾਜ ਤੁਹਾਡੇ ਤੇ ਭਰੋਸਾ, ਹੋਰ ਕਿਤੇ ਭਰੋਸਾ ਹੀ ਨਹੀਂਗਾ। ਸੰਤ ਜਿਹੜੇ ਆ ਨਾ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਉਹ ਪ੍ਰਮਾਤਮਾ ਦੇ ਨਾਲ ਉਹ ਲੋਕ ਹੁੰਦੇ ਆ ਜਿਹੜੇ ਮਿਲਾ ਲੈਂਦੇ ਨੇ, ਉਹ ਸੰਤ ਹੈ, ਉਹ ਜਨਮ ਮਰਨ ਦੇ ਚੱਕਰਾਂ 'ਚ ਵੀ ਨਹੀਂ ਪੈਂਦੇ ਜੀ। ਨਾਨਕ ਪ੍ਰਭ ਸਰਣਾਈ, ਮੁਖ ਨਿੰਦਕ ਕੈ ਛਾਈ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਨੇ ਕਿ ਅਸੀਂ ਤੁਹਾਡੀ ਸ਼ਰਨ ਆ ਗਏ ਹਾਂ। ਮੁਖ ਨਿੰਦਕ ਕੈ ਛਾਈ, ਨਿੰਦਕ ਕਾ ਮੁਖ ਕਾਲਾ ਹੁਆ ਦੀਨ ਦੁਨੀਆ ਕੇ ਦਰਬਾਰ। ਨਿੰਦੋ ਨਿੰਦੋ ਮੋਕੂ ਲੋਕ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਮਾਂ ਮਹਿ ਨਿੰਦਾ ਮਹਿਤਾਰੀ। ਆਖਰ ਚ ਕੀ ਕਹਿਤਾ ਭਗਤ ਜੀ ਨੇ? ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਇੱਥੇ ਗੁਰੂ ਮਹਾਰਾਜ ਨੇ ਫਰਮਾਇਆ ਜਿਹੜੇ ਨਿੰਦਕ ਲੋਕ ਆ ਉਹਨਾਂ ਦਾ ਮੂੰਹ ਜਿਹੜਾ ਏ ਦੀਨ ਦੁਨੀਆ ਦੇ ਦਰਬਾਰ ਕਾਲਾ ਹੁੰਦਾ, ਨਿੰਦਕ ਮੁਖ ਨਿੰਦਕ ਹੈ ਛਾਈ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਸਾਰ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਆਓ ਇੱਕ ਬੇਨਤੀ ਬੜੀ ਜ਼ਰੂਰੀ ਹੈ ਜੀ, ਜਿਸ ਤਰ੍ਹਾਂ ਇੱਥੇ ਇੱਕ ਬੱਚਾ ਭੱਜਾ ਫਿਰਦਾ ਸੀ, ਬੱਚੇ ਸਾਰਿਆਂ ਦੇ ਲਾਡਲੇ ਹੁੰਦੇ ਆ। ਇਹ ਬੇਨਤੀ ਹੈ ਕਿ ਬੱਚੇ ਨੂੰ ਬਾਹਰ ਲੈ ਜਾਓ। ਬੀਬੀ ਨੂੰ ਅਸੀਂ ਬੇਨਤੀ ਵੀ ਕੀਤੀ ਕਿ ਬੱਚੇ ਨੂੰ ਬਾਹਰ ਲੈ ਜਾਓ, ਉਹ ਬਾਹਰ ਨਹੀਂ ਲੈ ਕੇ ਗਏ ਤੇ ਦੋ ਤਿੰਨ ਜਾਣੇ ਉਹਦੇ ਮਗਰ ਭੱਜੇ ਰਹੇ ਫਿਰਦੇ ਰਹੇ ਸਾਰੀ ਅਰਦਾਸ 'ਚ। ਐਸੀ ਕਿਰਪਾ ਕਰੇਗਾ ਜਦੋਂ ਗੁਰੂ ਮਹਾਰਾਜ ਦੇ ਘਰ ਅਰਦਾਸ ਹੁੰਦੀ ਹੈ ਬਿਲਕੁਲ ਸ਼ਾਂਤ ਖਲੋਣਾ, ਹੁਕਮਨਾਮਾ ਤੇ ਅਰਦਾਸ ਤੇ ਮਹਾਰਾਜ ਤੋਂ ਬਖਸ਼ਿਸ਼ ਲੈ ਲਿਆ ਕਰੋ। ਐਸੀਆਂ ਗੱਲਾਂ ਨਾ ਕਰਿਆ ਕਰੋ ਕਿ ਸੰਗਤ ਦਾ ਧਿਆਨ ਹੀ ਤੁਹਾਡੇ ਵੱਲ ਲੱਗਾ ਰਹੇ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਪਰਵਾਸਾ ਤੇਰਾ, ਨਾਨਕ ਪ੍ਰਭ ਸਰਣਾਈ, ਮੁਖ ਨਿੰਦਕ ਕੈ ਛਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।